ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਬਈ ਕਦੇ ਨਹੀਂ ਖੱਟਦੇ। ਉਹ ਟੁਕ ਟੁਕ ਕਰੇ ਸੁਨਿਆਰ ਤੇ ਲੋਹਾਰ ਸੱਟ ਮਾਰੇ ਘਣ ਤੇ।
ਹਟ।
ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਤੀਵੀਆਂ ਦਾ ਯਾਰ ਕਦੇ ਸਾਧ ਬਣ ਜੇ ਨੀ ਕਿਸੇ ਨੂੰ ਤਾਰਦਾ। ਚੁਗਲਾਂ ਨੂੰ ਦਿਲ ਵਾਲਾ ਭੇਤ ਦੱਸਣਾ ਬਈ ਬੰਦੇ ਨੂੰ ਮਾਰਦਾ। ਚੁਗਲਾਂ ਨੂੰ ਦਿਲ ਵਾਲਾ ਭੇਤ ਦੱਸਣਾ ਬਈ ਬੰਦੇ ਨੂੰ ਮਾਰਦਾ। ਕੀ ਲੈਣਾ ਤੀਰਥਾਂ ਤੇ ਨਾ ਜਾ ਕੇ ਨਹਾਉਣ ਦਾ ਜੇ ਮੈਲਾ ਹੋਵੇ ਮਨ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਜੇ।